ਖਾਲਿਸਤਾਨ ਦੇ ਨਾਮ ਤੇ ਘਰ ਦੇ ਨੌਕਰ ਨੇ ਹੀ ਮਾਲਕਾਂ ਤੋਂ 6 ਲੱਖ ਦੀ ਫਿਰੌਤੀ ਮੰਗ ਲਈ ਤੇ ਫਿਰੌਤੀ ਮੰਗਣ ਦਾ ਢੰਗ ਵੀ ਐਸਾ ਲੱਭਿਆ ਕਿ ਕਿਸੇ ਨੂੰ ਭਿਣਕ ਵੀ ਨਾ ਲੱਗੇ। ਘਟਨਾ ਰਾਮਪੁਰਾ ਫੂਲ ਦੇ ਪਿੰਡ ਢਪਾਲੀ ਦੀ ਏ, ਜਿੱਥੇ ਘਰ ਦੇ ਨੌਕਰ ਨੇ ਹੀ ਮਾਲਕਾਂ ਤੋਂ ਫਿਰੌਤੀ ਦੀ ਸਾਜ਼ਿਸ਼ ਰਚੀ, ਜਿਸ ਦੇ ਵਿੱਚ ਉਸਨੇ ਉਸੇ ਘਰ ਦੇ ਵਿੱਚ ਕੰਮ ਕਰਨ ਵਾਲੇ ਦੋ ਰੰਗ ਵਾਲੇ ਕਾਮੇ ਵੀ ਆਪਣੇ ਨਾਲ ਰਲਾ ਲਏ ਅਤੇ ਫਿਰ ਆਪਣੀ ਤਰਕੀਬ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਸਨੇ ਕੀਤਾ ਕੁਝ ਐਸਾ ਕਿ ਆਪਣੇ ਹੀ ਮਾਲਕ ਨੂੰ ਖਾਲਿਸਤਾਨ ਦੇ ਨਾਮ ਤੇ ਇੱਕ ਚਿੱਠੀ ਭੇਜ ਦਿੱਤੀ, ਜਿਸ ਦੇ ਵਿੱਚ ਉਸਨੇ 6 ਲੱਖ ਰੁਪਏ ਦੀ ਮੰਗ ਕੀਤੀ ਅਤੇ ਨਾਲ ਹੀ ਇਹ ਵੀ ਲਿਖਿਆ ਕਿ ਜੇਕਰ ਪੈਸੇ ਨਾ ਦਿੱਤੇ ਤਾਂ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਜਾਨੋਂ ਮਾਰ ਦਿੱਤਾ ਜਾਵੇਗਾ। ਜਦ ਪਰਿਵਾਰ ਨੇ ਪੈਸੇ ਨਾ ਦਿੱਤੇ ਤਾਂ ਇਹ ਨੌਕਰ ਆਪਣੇ ਹੀ ਮਾਲਕ ਨੂੰ ਫੋਨ ਤੇ ਧਮਕਾਉਣ ਲੱਗਾ। ਫਿਰ ਕਿਸ ਤਰ੍ਹਾਂ ਲੱਖਾਂ ਰੁਪਏ ਦੇ ਸੁਪਨੇ ਦੇਖਣ ਵਾਲਾ ਨੌਕਰ ਪੁਲਿਸ ਨੇ ਦਬੋਚ ਲਿਆ, ਸੁਣਿਓ ਐਸਐਸਪੀ ਬਠਿੰਡਾ ਦੀਪਕ ਪਾਰਕ ਦੇ ਮੂੰਹੋਂ।
ਸਬ ਡਿਵੀਜ਼ਨ ਫੂਲ ਦੇ ਵਿੱਚ ਇੱਕ ਪਿੰਡ ਦੇ ਵਿੱਚ ਕਿਸੇ ਦੇ ਘਰੇ ਜਿਹੜੇ ਉਹਨਾਂ ਦੇ ਬੰਦਾ ਕੋਈ ਕੰਮ ਕਰਦਾ ਸੀਗਾ, ਉਹਨੂੰ ਇੱਕ ਬੰਦਾ ਚਿੱਠੀ ਫੜਾ ਕੇ ਚਲਾ ਗਿਆ ਸੀ ਕੁਝ ਦਿਨ ਪਹਿਲਾਂ। ਉਸ ਚਿੱਠੀ ਦੇ ਵਿੱਚ ਉਹਨਾਂ ਨੇ ਜਿੱਦਾਂ ਕਿਸੇ ਉਹ ਪ੍ਰੋ ਖਾਲਿਸਤਾਨ ਜਿਹੜੇ ਕੋਈ ਆਰਗੇਨਾਈਜੇਸ਼ਨ ਹੁੰਦੀ ਹੈ, ਉਹਦੇ ਬਿਹਾਫ ਤੇ ਇਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ ਸੀਗੀ। 6 ਲੱਖ ਰੁਪਏ ਦੀ ਚਿੱਠੀ ਦੇ ਵਿੱਚ ਮੰਗ ਕੀਤੀ ਸੀਗੀ ਤੇ ਉਸ ਤੋਂ ਬਾਅਦ ਅਸੀਂ ਕਾਰਵਾਈ ਕਰਦੇ ਇਹਦੇ ਵਿੱਚ ਪਰਚਾ ਦਰਜ ਕਰ ਲਿਆ ਸੀਗਾ। ਇਸ ਮੰਗ ਤੋਂ ਬਾਅਦ ਵੀ ਉਹਨਾਂ ਨੇ ਫੋਨ ਦੇ ਰਾਹੀਂ ਵੀ ਬਾਅਦ 'ਚ ਇਸ ਤਰੀਕੇ ਦੀ ਫਿਰੌਤੀ ਦੀ ਮੰਗ ਕਰਨੀ ਸ਼ੁਰੂ ਕਰਤੀ, ਤਾਂ ਫਿਰ ਸਾਡੇ ਐਸਪੀਡੀ, ਡੀਐਸਪੀਡੀ, ਸੀਆਈਡੀ ਦੀ ਟੀਮ, ਸੀਆਈਏ ਦੀ ਟੀਮ, ਸਬ ਡਿਵੀਜ਼ਨ ਵਾਲੇ ਆਫੀਸਰਸ ਤੇ ਇਹਨਾਂ ਦੇ ਸਾਰਿਆਂ ਨੇ ਮਿਲ ਕੇ ਇਸ ਬੰਦੇ ਨੂੰ ਨੈਬ ਕਰ ਲਿਆ। ਤੇ ਗੁੱਥੀ ਜਦੋਂ ਸੁਲਝੀ ਤਾਂ ਪਤਾ ਲੱਗਿਆ ਕਿ ਇਹ ਜਿਹੜਾ ਬੰਦਾ ਇੱਕ ਫੜਿਆ ਗਿਆ ਕਰਮ ਸਿੰਘ ਉਰਫ ਨਿੱਕਾ, ਇਹ ਟਿਪਾਲੀ ਪਿੰਡ ਦਾ ਰਹਿਣ ਵਾਲਾ ਹੈਗਾ, ਜਿਹਦੀ ਉਮਰ 29 ਸਾਲ ਹੈਗੀ। ਇਹ ਤੇ ਪਹਿਲੇ ਕੋਈ ਮੁਕੱਦਮਾ ਦਰਜ ਨਹੀਂ ਹੈ। ਇਹ ਇਹਨਾਂ ਦੇ ਘਰੇ ਹੀ ਕੰਮ ਕਰਦਾ ਸੀਗਾ ਤੇ ਨਾਲ ਇੱਕ ਦੋ ਬੰਦੇ ਜਿਹੜੇ ਇਹਨਾਂ ਦੇ ਘਰੇ ਕੋਈ ਹੋਰ ਕੰਮ ਕਰਨ ਆਏ ਸੀਗੇ, ਕਿਉਂਕਿ ਇਹਨਾਂ ਨੂੰ ਇਸ ਪਰਿਵਾਰ ਦੇ ਘਰ ਦਾ ਭੇਤ ਪਤਾ ਸੀਗਾ, ਉਹਨਾਂ ਦੇ ਕੋਲ ਵੀ ਕੋਈ ਪੈਸੇ ਪੂਸੇ ਸੀਗੇ, ਉਹਦੇ ਬਾਰੇ ਜਾਣਕਾਰੀ ਸੀਗੀ, ਤਾਂ ਇਸ ਲਈ ਇਹਨੇ ਪਲੈਨਿੰਗ ਕਰਕੇ ਦੋ ਤਿੰਨ ਬੰਦਿਆਂ ਨੇ ਇਸ ਤਰੀਕੇ ਦੀ ਫਿਰੌਤੀ ਦੀ ਮੰਗ ਕੀਤੀ। ਤਾਂ ਇਹ ਮੇਨ ਜਿਹੜਾ ਇਹਦੇ ਵਿੱਚ ਕਨਸਪੀਰੇਟਰ ਸੀਗਾ, ਉਹ ਅਸੀਂ ਰਾਉਂਡ ਅਪ ਕਰ ਲਿਆ। ਬਾਕੀ ਜਿਹੜੇ ਦੋ ਬੰਦੇ ਰਹਿੰਦੇ, ਉਹ ਵੀ ਜਲਦੀ ਫੜੇ ਜਾਣਗੇ।
ਸਰ, ਇਸ ਮਾਮਲੇ ਦੇ ਵਿੱਚ ਜੇ ਕੋਈ ਗੱਲ ਕੀਤੀ ਜਾਵੇ, ਦੋ ਬੰਦਿਆਂ ਦੀ ਇਨਵੋਲਵਮੈਂਟ ਹੈ, ਇਹਨਾਂ ਤੇ ਕੋਈ ਅਪਰਾਧਿਕ ਪਿਛੋਕੜ ਵੀ ਹੈ ਪਹਿਲਾਂ ਦੇ ਵਿੱਚ?
ਜਿਹੜਾ ਬੰਦਾ ਫੜਿਆ, ਇਹਦਾ ਤੇ ਹਲੇ ਤੱਕ ਕੋਈ ਸਾਹਮਣੇ ਨਹੀਂ ਆਇਆ ਕਿ ਪਿੱਛੋਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ। ਬਾਕੀ ਦੋ ਜਦੋਂ ਫੜੇ ਜਾਣਗੇ, ਉਹਨਾਂ ਦਾ ਵੀ ਅਸੀਂ ਦੱਸ ਦਾਂਗੇ।
ਘਰ 'ਚ ਕੰਮ ਕਰਨ ਦੀ ਗੱਲ ਆਈ ਸੀ, ਕਿਸ ਤਰ੍ਹਾਂ ਦਾ ਕੰਮ ਕਰਦੇ ਸੀ? ਤਸਕਰੀ ਕਿਸ ਤਰ੍ਹਾਂ ਤੇ ਕਿਹਾ ਜਾਂਦਾ?
ਹਾਂ, ਇਹ ਤਾਂ ਇਹਨਾਂ ਦੇ ਪੱਕਾ ਹੀ ਕੰਮ ਕਰਦਾ ਸੀ ਇਸ ਤਰੀਕੇ ਜੀ।
ਅੱਛਾ।
ਬਾਕੀ ਜਿਹੜੇ ਦੋ ਬੰਦੇ ਦੇ ਕਹੇ ਮੁਤਾਬਿਕ ਜਿਹੜੀ ਹੁਣ ਤੱਕ ਗੱਲ ਆਈ ਹੈ ਕਿ ਉਹ ਕੋਈ ਪੀਓਪੀ ਵਗੈਰਾ ਦਾ ਇਹਨਾਂ ਦੇ ਘਰੇ ਕੰਮ ਕੀਤਾ ਸੀਗਾ, ਬਟ that ਜਿਹੜਾ ਇੱਕ ਵਾਰੀ ਅਸੀਂ ਜਦੋਂ ਸਾਡੇ ਆ ਜਾਣਗੇ ਕਾਬੂ 'ਚ, ਫਿਰ ਅਸੀਂ ਬਾਅਦ 'ਚ ਦੱਸਾਂਗੇ ਕਿ ਸੱਚਾਈ ਕੀ।
ਸਰ, ਕਿੰਨੇ ਟਾਈਮ ਤੋਂ ਕਰ ਰਹੇ?
ਇਹ ਇਹਨਾਂ ਦੇ ਘਰ ਤਾਂ ਕਾਫੀ ਸਾਲਾਂ ਤੋਂ ਕੰਮ ਕਰ ਰਿਹਾ ਸੀ, ਪਰ ਇਹ ਸਕੀਮ ਜਿਹੜੀ ਹੈਗੀ ਇਹਨੇ ਪਿੱਛੇ ਰੀਸੈਂਟਲੀ ਬਣਾਈ ਹੈ। ਹੋ ਸਕਦਾ ਹੈ ਜਿਹੜੇ ਦੂਜੇ ਬੰਦੇ ਆਏ ਸੀਗੇ, ਉਹਨਾਂ ਦੇ ਪ੍ਰਭਾਵ ਦੇ ਵਿੱਚ ਆ ਕੇ ਇਸ ਤਰੀਕੇ ਦਾ ਕੰਮ ਕੀਤਾ।
6 ਲੱਖ ਦੀ ਪੁੱਛਗਿੱਛ ਦੇ ਵਿੱਚ ਕੁਛ ਆਇਆ ਕਿ ਕਿਉਂ ਇਹਨੇ ਇਹ ਕੀਤਾ?
ਪੈਸੇ ਦੇ ਲਾਲਚ 'ਚ ਕੀਤਾ ਜੀ।
6 ਲੱਖ ਰੁਪਏ ਮੰਗਿਆ ਗਿਆ ਦੋਨੇ ਨਾਲ ਫਿਰ ਤਾਂ ਕਿੱਥੇ ਦੀ ਗੱਲ ਆਈ ਹੈ ਫੋਨ ਕਾਲ?
ਉਹ ਬਾਅਦ 'ਚ ਜਿਹੜੀ ਡਿਟੇਲ ਅਸੀਂ ਦੱਸਾਂਗੇ, ਲੇਕਿਨ ਪ੍ਰਾਈਮਾ ਫੇਸਾਈ ਜਿਹੜੀ ਗੱਲ ਸਾਹਮਣੇ ਆਈ ਕਿ ਬਾਅਦ 'ਚ ਉਹ ਆਪਣੀ ਡਿਮਾਂਡ ਘਟਾਉਂਦਾ ਵੀ ਗਿਆ ਕਿ 6 ਲੱਖ ਨਹੀਂ ਤਾਂ ਮੈਨੂੰ 5 ਦੇ ਦਿਓ, 5 ਨਹੀਂ ਤਾਂ 4 ਦੇ ਦਿਓ। ਇਸ ਤਰੀਕੇ ਦੀ ਵੀ ਇਹਦੇ ਵਿੱਚ ਗੱਲ ਸਾਹਮਣੇ ਆਈ। ਉਹ ਸੀਰੀ ਦਾ ਜਿਹੜਾ ਜ਼ਮੀਂਦਾਰ ਪਰਿਵਾਰ ਹੈ। ਨਹੀਂ, ਬਿਜ਼ਨਸ ਫੈਮਿਲੀ ਵਾਲੀ ਗੱਲ ਹੁਣ ਤੱਕ ਨਹੀਂ ਸਾਹਮਣੇ ਆਈ। ਜਿਹੜੇ ਇਹ ਵਿਲੇਜ ਦੇ ਵਿੱਚ ਹੀ ਜ਼ਮੀਂਦਾਰ ਪਰਿਵਾਰ ਹੈਗੇ ਜਿਹਨਾਂ ਦੀ ਖੇਤੀਬਾੜੀ। ਹਾਂਜੀ, ਪਰਿਵਾਰ ਉੱਥੇ ਰਹਿੰਦਾ।
ਪੁਲਿਸ ਨੇ ਕਿਸ ਸ਼ੱਕ ਦੇ ਆਧਾਰ ਤੇ ਉੱਤੇ ਕੰਮ ਕੀਤਾ?
ਇਹਨਾਂ ਦੇ ਕੋਲ ਕੁਝ ਟੈਕਨੀਕਲ ਇਨਪੁਟ ਸੀਗੇ, ਤਾਂ ਟੈਕਨੀਕਲ ਐਵੀਡੈਂਸ ਦੇ ਬੇਸਿਸ ਤੇ ਇਹਨਾਂ ਨੇ ਗਾਂਹ ਟੀਮਾਂ ਨੇ ਕੰਮ ਕਰਕੇ ਥੋੜੀ ਹਿਊਮਨ ਇੰਟੈਲੀਜੈਂਸ ਵੀ ਯੂਜ਼ ਕੀਤੀ, ਤਾਂ ਫਿਰ ਇਹਨੂੰ ਟਰੈਕ ਕੀਤਾ।
ਜਿਹੜੀ ਚਿੱਠੀ ਲਿਖੀ ਹੋਈ, ਉਹਦਾ ਜਿਹੜਾ ਮਜ਼ਮੂਨ ਦੀ ਗੱਲ ਕਰੀਏ, ਕੀ ਸੀਗਾ ਵੀ ਕਿਸੇ ਆਰਗੇਨਾਈਜੇਸ਼ਨ ਦਾ ਨਾਮ ਲਿਖਿਆ ਸੀਗਾ, ਕਿਸ ਤਰ੍ਹਾਂ?
ਉਹ ਰੈਫਰੈਂਸ ਦਿੱਤੀ ਸੀਗੀ ਉਹਨਾਂ ਨੇ ਕਿ ਅਸੀਂ ਖਾਲਿਸਤਾਨੀ ਆਰਗੇਨਾਈਜੇਸ਼ਨ ਤੋਂ ਜੁੜੇ ਹੋਏ ਹੈਗੇ ਆ ਤੇ ਸਾਨੂੰ ਚੰਦੇ ਦੇ ਕਰਕੇ ਜਿਹੜੀ ਹੈਗੀ ਹੈ ਉਸ ਰੂਪ ਦੇ ਵਿੱਚ ਉਹਨਾਂ ਨੇ ਬੇਸਿਕਲੀ ਫਿਰੌਤੀ ਦੀ ਮੰਗ ਕੀਤੀ।
ਪੰਜ ਪੰਜਾਬ।
ਹਾਂ, ਬੇਸਿਕਲੀ ਉਹਨੂੰ ਫਿਰੌਤੀ ਹੀ ਕਿਹਾ ਜਾ ਸਕਦਾ ਹੈ ਕਿਉਂਕਿ ਉਹ ਧਮਕੀ ਦੇ ਕੇ ਮੰਗੇ।
ਇਹ ਰਿਲੇਸ਼ਨ ਲਿੰਕ?
ਨਹੀਂ, ਕੋਈ ਲਿੰਕ ਇਹਨਾਂ ਦਾ ਨਹੀਂ ਹੈ ਜੀ। ਇਹ ਤਾਂ ਬੇਸਿਕਲੀ ਸੀਗਾ ਤੇ ਇਹਨਾਂ ਦੇ ਘਰੇ ਕੰਮ ਕਰਨ ਵਾਲਾ ਬੰਦਾ ਹੀ ਸੀਗਾ, ਪਰ ਉਹਨੇ ਸਕੀਮ ਇਸ ਤਰੀਕੇ ਦੀ ਲਗਾਈ ਕਿ ਮੈਂ ਕੁਝ ਪੈਸੇ ਜਿਹੜੇ ਇਹਨਾਂ ਤੋਂ ਐਟ ਲਵਾਂ ਫਿਰੌਤੀ ਮੰਗ ਕੇ, ਲੇਕਿਨ ਉਹ ਸਾਡੀ ਟੀਮ ਨੇ ਜਿਹੜਾ ਟਾਈਮ ਉਹਨੂੰ ਕਰੈਕ ਕਰਕੇ ਇਸ ਨੂੰ ਵਿਫਲ ਕਰ।
ਰਹਿਣ ਵਾਲਾ ਕਿੱਥੇ ਦਾ?
ਇਹ ਟਿਪਾਲੀ ਪਿੰਡ ਦਾ ਹੀ ਹੈ ਜੀ, ਫੂਲ ਸਬ ਡਿਵੀਜ਼ਨ ਦੇ ਵਿੱਚ।
ਕੋਈ ਪਹਿਲਾਂ ਵੀ ਇਹਨਾਂ ਨੇ ਕਿਸੇ ਤੋਂ ਅੱਜ ਤੱਕ ਮੰਗੀ ਜਾਂ ਕੋਈ ਇਹਨਾਂ ਦੇ ਸਾਥੀਆਂ ਨੇ?
ਹੁਣ ਤੱਕ ਨਹੀਂ ਗੱਲ ਸਾਹਮਣੇ ਆਈ, ਹੁਣ ਤੱਕ ਤਾਂ ਨਹੀਂ, ਬਟ ਉਹ ਸਾਡੀ ਜਿਹੜੀ ਹੁਣ ਇਨਵੈਸਟੀਗੇਸ਼ਨ ਅਸੀਂ ਕਰਾਂਗੇ, ਉਹਦੇ ਵਿੱਚ ਸਾਹਮਣੇ ਆਏਗੀ ਤਾਂ ਅਸੀਂ ਜ਼ਰੂਰ ਦੱਸਾਂਗੇ।